ਅੰਦਰ ਸਾਡੀ ਵਰਕਸ਼ਾਪ ਹੋਈ ਆ ਬੀਜੇਪੀ ਦੀ। ਵੈਸੇ ਤਾਂ ਵੈਸੇ ਸਾਡੀ ਪਾਰਟੀ ਵੈਸੇ ਹੀ ਬਥੇਰੀ ਵੱਡੀ ਆ, ਅਸੀਂ ਇਸੇ ਦਾ ਹੋਰ ਦਾਇਰਾ ਤੇ ਜ਼ਿੰਮੇਵਾਰੀ ਵਧਾਉਣੀ ਚਾਹੁੰਦੇ ਹਾਂ ਸਾਰੇ ਕਾਰਿਆਕਰਤਾ ਦੀ, ਤੇ ਹੋਰ ਨਵੇਂ ਜੁਆਇਨਿੰਗ ਪਾਉਣੇ ਪਾਉਣੀਆਂ ਚਾਹੁੰਦੇ ਹਾਂ ਅਸੀਂ ਕਿ ਉਹ ਇੱਦੂ ਵੀ ਦਾਇਰਾ, ਦੁਨੀਆ ਦੀ ਸਾਡੀ ਸਾਰਿਆਂ ਨਾਲੋਂ ਵੱਡੇ ਲੈਵਲ ਦੀ ਪਾਰਟੀ ਆ ਪੂਰੀ ਦੁਨੀਆ ਦੀ, ਤੇ ਅਸੀਂ ਇਹਦਾ ਦਾਇਰਾ ਹੋਰ ਤੇ ਜ਼ਿੰਮੇਵਾਰੀਆਂ ਵਧਾਉਣੀਆਂ ਚਾਹੁੰਦੇ ਹਾਂ।
ਜੀ। ਦੇਖਿਆ ਜਾਏ ਤੁਹਾਨੂੰ ਵਾਈਸ ਪ੍ਰੈਜ਼ੀਡੈਂਟ ਲਾਇਆ, ਕਿਸ ਚੀਜ਼ ਦਾ ਲਗਾਇਆ?
ਹਾਂਜੀ, ਮੈਂ ਜੀ ਕਿਸਾਨ ਮੋਰਚਾ ਦਾ ਪ੍ਰੈਜ਼ੀਡੈਂਟ ਹਾਂ ਬੀਜੇਪੀ ਦਾ।
ਕਿਸ ਤਰ੍ਹਾਂ ਧੰਨਵਾਦ ਕਰੋਗੇ ਆਪਣੀ ਪਾਰਟੀ ਦਾ?
ਹਾਂਜੀ,
ਪਾਰਟੀ ਕਿਸ ਤਰ੍ਹਾਂ ਧੰਨਵਾਦ ਕਰੋਗੇ?
ਮੈਂ ਪਾਰਟੀ ਦਾ ਬਹੁਤ ਸਾਰੇ ਕਾਰਿਆਕਰਤਾ ਦਾ, ਮੋਦੀ ਸਾਹਿਬ ਜੀ ਦਾ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਵਾਈਸ ਪ੍ਰੈਜ਼ੀਡੈਂਟ ਦੀ ਜ਼ਿੰਮੇਵਾਰੀ ਦਿੱਤੀ, ਤੇ ਮੈਂ ਪੂਰੀ ਤਨਦੇਹੀ ਨਾਲ ਨਿਭਾਵਾਂਗਾ।
ਜੀ।
ਤੇ ਮੈਂ ਇੱਕ ਕਲਕੱਤੇ ਦੇ ਵਿੱਚ ਡਾਕਟਰ ਸਾਹਿਬ ਨਾਲ ਜੋ ਰੇਪ ਹੋਇਆ, ਉਹ ਬਹੁਤ ਨਿੰਦਣਯੋਗ ਗੱਲ ਆ।
ਜੀ।
ਸਾਡੀਆਂ ਧੀਆਂ ਭੈਣਾਂ ਦੀ ਇਹ ਇਸ ਤਰ੍ਹਾਂ ਸੇਫ ਨਹੀਂ ਹਨ। ਉਹ ਅਸੀਂ ਚਾਹੁੰਦੇ ਹਾਂ ਕਿ ਸੇਫ ਰਹਿਣ, ਆਪਦਾ ਦਿਨ ਪੁਰ ਰਾਤ ਜਿੱਥੇ ਮਰਜ਼ੀ ਕੰਮ ਕਰਨ, ਪੜ੍ਹਨ ਜਾਣ, ਆਉਣ ਜਾਣ। ਤੇ ਇਹ ਇੱਕ ਵੱਡੀ ਸਮੱਸਿਆ ਵਾ ਤੇ ਇਹਦਾ ਹੱਲ ਹੋਣਾ ਚਾਹੀਦਾ ਵਾ, ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ ਵਾ।
ਜੀ।
ਤੇ ਦੇਖੋ, ਇਹ ਪਰਿਵਾਰਕ ਲੈਵਲ ਤੇ ਵੀ ਸਾਰੀ ਤਰ੍ਹਾਂ ਦੀ ਵੱਡੀ ਗੱਲ ਆ, ਇਹ ਇਹ ਛੋਟੀ ਗੱਲ ਨਹੀਂ ਹੈਗੀ।
ਤੁਸੀਂ ਕਿਸਾਨ ਮੋਰਚੇ ਵਾਈਸ ਪ੍ਰੈਜ਼ੀਡੈਂਟ ਬਣੇ ਹੋ, ਹੁਣ ਕਿਸ ਤਰ੍ਹਾਂ ਜਿਹੜੇ ਕਿਸਾਨੀ ਆ ਉਹ ਕਿਸ ਤਰ੍ਹਾਂ ਦਾ ਮੈਸੇਜ ਦੋਗੇ?
ਦੇਖੋ ਜੀ, ਮੋਦੀ ਸਾਹਿਬ ਕਿਸਾਨਾਂ ਲਈ ਬਹੁਤ ਵਧੀਆ ਵਧੀਆ ਸਕੀਮਾਂ ਲੈ ਕੇ ਆਏ ਨੇ। ਜਿਸ ਤਰ੍ਹਾਂ ਦੋ ਹਜ਼ਾਰ ਰੁਪਏ ਵਾਲੀ ਸਕੀਮ ਆ, ਉਹ ਬੰਦ ਸੀ, ਉਹਨੂੰ ਚਾਲੂ ਕਰਤਾ। ਨਵੀਆਂ ਨਵੀਆਂ ਕਰ ਰਹੇ ਹਾਂ ਅਸੀਂ, ਕੇ ਵਾਈ ਸੀ ਕਰ ਰਹੇ ਹਾਂ, ਤੇ ਉਹਨਾਂ ਨੂੰ ਹੋਰ ਵੱਡੇ ਲੈਵਲ 'ਤੇ ਉਹਨਾਂ ਨੂੰ ਪੰਜ ਲੱਖ ਤੱਕ ਦਾ ਅਸੀਂ ਲੋਨ, ਕੇ ਵੱਡੇ ਪੰਜਾਹ ਲੱਖ ਤੱਕ ਦਾ ਲੋਨ, ਵੀ ਸਾਡੇ ਕਿਸਾਨ ਨੂੰ ਅਸੀਂ ਉੱਪਰ ਚੁੱਕਣਾ ਵਾ। ਬਹੁਤ ਸਕੀਮਾਂ ਹੋਰ ਵੀ ਚ- ਚਾਲੂ ਹੋ ਜਾਣੀਆਂ ਨੇ, ਕੁਛ ਕੁਛ ਚੱਲ ਰਹੀਆਂ।
ਕੀ ਮੈਸੇਜ ਦੋਗੇ ਲੋਕਾਂ ਨੂੰ? ਮੈਸੇਜ ਕੀ ਦੋਗੇ?
ਮੈਸੇਜ ਇਹ ਦੇ ਰਿਹਾ ਕਿ ਸਾਰੇ, ਮੈਂ ਲੁਧਿਆਣਾ ਵਾਸੀਆਂ ਤੇ ਪੂਰੀ ਇੰਡੀਆ ਵਾਸੀਆਂ ਨੂੰ ਦੇਣਾ ਚਾਹੁੰਦਾ ਕਿ ਬੀਜੇਪੀ ਦਾ ਸਾਥ ਦਿਓ ਤੇ ਇਸ ਨੂੰ ਜਿਤਾਓ ਤੇ ਆਪਾਂ ਆਪਾਂ ਸੇਫ ਰਹੀਏ।
ਠੀਕ ਹੈ, thank you.
ਦੇਖੋ, ਭਾਰਤੀ ਜਨਤਾ ਪਾਰਟੀ ਇੱਕ ਪ੍ਰਕਿਰਿਆ, ਸੰਵਿਧਾਨਿਕ ਪ੍ਰਕਿਰਿਆ ਦੇ ਨਾਲ ਚੱਲਦੀ ਹੈ। ਉਹੀਓ ਪ੍ਰਕਿਰਿਆ ਦੇ ਅੰਤਰਗਤ ਜਿਹੜਾ ਛੇ ਸਾਲਾਂ ਬਾਅਦ ਸਾਡੀ ਜਿਹੜੀ ਮੈਂਬਰਸ਼ਿਪ ਓਪਨ ਹੁੰਦੀ ਹੈ ਸਮਾਜਿਕ ਕਾਰਿਆਕਰਤਾ ਵਾਸਤੇ, ਔਰ ਉਸਾ ਹੀ ਉਸੇ ਹੀ ਜਿਹੜੀ ਇਹ ਕੜੀ ਦਾ ਇੱਕ ਅੱਜ ਵਰਕਸ਼ਾਪ ਸੀਗੀ, ਸਾਰੇ ਕਾਰਿਆਕਰਤਾ ਨੂੰ ਬੁਲਾ ਕਰਕੇ ਮੈਂਬਰਸ਼ਿਪ ਬਾਰੇ ਦੱਸਿਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਜਿੱਦਾਂ ਜਿੱਦਾਂ ਰੂਪਰੇਖਾ ਬਣੇਗੀ, ਮੰਡਲ ਸਤਰ ਤੱਕ, ਬੂਥ ਸਤਰ ਤੱਕ, ਸ਼ਕਤੀ ਕੇਂਦਰ ਸਤਰ ਤੱਕ, ਤੇ ਉਹ ਆਪ ਜੀ ਦੇ ਸਾਰਿਆਂ ਦੇ ਸਾਹਮਣੇ ਅਵਗਤ ਹੋ ਜਾਏਗੀ।
ਇਹ ਪਾਰਟੀ ਨੂੰ ਮਜ਼ਬੂਤ ਕਰਨ ਲਈ ਮੈਂਬਰਸ਼ਿਪ ਕੀਤੀ ਜਾਂਦੀ ਹੈ ਕਿ ਕਿਸ ਤਰ੍ਹਾਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਭਾਰਤੀ ਜਨਤਾ ਪਾਰਟੀ ਹਮੇਸ਼ਾ ਨਿਸ਼ਪਕਸ਼ਤਾ, ਬੜੀ ਸੇਵਾ, ਬੜੀ ਨਿਮਰਤਾ, ਬੜੀ ਸ਼ਰਧਾ, ਬੜਾ ਗਿਆਨ, ਬੜਾ ਵਿਚਾਰ ਦੇ ਨਾਲ ਅੱਗੇ ਵਧਣ ਵਾਲੀ ਪਾਰਟੀ ਹੈ। ਨਾ ਕੇਵਲ ਰਾਜਨੀਤਿਕ ਪਾਰਟੀ ਹੈ, ਹਮੇਸ਼ਾ ਚੌਵੀ ਘੰਟੇ ਦੇਸ਼ ਨੂੰ ਅੱਗੇ ਲੈ ਕਰਕੇ ਜਾਣ ਵਾਸਤੇ ਹਮੇਸ਼ਾ ਪ੍ਰਤੀਬੱਧ ਰਹੀ ਹੈ ਔਰ ਤਤਪਰ ਆਪਣੇ ਕਾਰਜਕਰਤਾ ਨੂੰ ਕਰਦੀ ਰਹੀ ਹੈ। ਉਸੇ ਕੜੀ ਦਾ ਹਿੱਸਾ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਵੱਧਦਾ ਹੋਇਆ ਪਰਿਵਾਰ, ਉਹਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਸਾਡੀਆਂ ਅੰਦਰ ਦੀਆਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦਾ ਦਿਸ਼ਾ ਨਿਰਦੇਸ਼ ਅਸੀਂ ਲੋਕਾਂ ਤੱਕ ਅੱਗੇ ਲੈ ਕਰਕੇ ਆਉਣ ਵਾਸਤੇ ਹੀ ਅੱਜ ਦੀ ਜਿਹੜੀ ਵਰਕਸ਼ਾਪ ਸੀਗੀ। ਭਾਰਤ ਮਾਤਾ ਕੀ।